AAPKI AWAZ। समाचार आप तक।
ਥਾਣੇ ਅੰਦਰ ਪ੍ਰਾਹੁਣਿਆਂ ਵਾਂਗ ਹੋ ਰਹੀ ਹੈ ਕੁੱਕੜ ਦੀ ਸੇਵਾ। ਜੀ ਹਾਂ, ਮਾਮਲਾ ਬਠਿੰਡਾ ਤੋਂ ਹੈ। ਇੱਕ ਕੁੱਕੜ ਦੀ ਪੁਲਿਸ ਵੱਲੋਂ ਜਾਨ ਬਚਾਈ ਗਈ। ਜ਼ਖਮੀ ਹਾਲਤ ਦੇ ਵਿੱਚ ਕੁੱਕੜ ਨੂੰ ਭੇਜਿਆ ਗਿਆ। ਫਿਰ ਕੁੱਕੜ ਦੇ ਉੱਪਰੋਂ ਤਸ਼ੱਦਦ ਢਾਉਣ ਵਾਲੇ ਤਿੰਨ ਦੋਸ਼ੀਆਂ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਚਾਰਜ ਨਿਰਮਲ ਸਿੰਘ ਨੇ ਦੱਸਿਆ ਕਿ ਬਠਿੰਡਾ ਦੇ ਮੱਲੂਆਣਾ ਪਿੰਡ ਵਿੱਚ ਕੁਝ ਵਿਅਕਤੀਆਂ ਵੱਲੋਂ ਕੁੱਕੜ ਦੀ ਲੜਾਈ ਕਰਵਾਈ ਜਾ ਰਹੀ ਸੀ। ਇਸੇ ਦੌਰਾਨ 100 ਤੋਂ 200 ਬੰਦੇ ਸ਼ਾਮਲ ਸੀ। ਜਦੋਂ ਸਾਨੂੰ ਇਸ ਗੱਲ ਦੀ ਇਤਲਾਹ ਮਿਲੀ ਤਾਂ ਮੌਕੇ ਤੋਂ ਸਾਰੇ ਫਰਾਰ ਹੋ ਗਏ।
ਤੇ ਸਰ, ਜਿਹੜਾ ਪਿਛਲੇ ਦਿਨ ਇੱਕ ਕੁੱਕੜਾਂ ਦੇ ਮਾਮਲੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਪੂਰਾ ਕੀ ਮਾਮਲਾ?
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ। ਉੱਥੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ?
ਨਹੀਂ।
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜ਼ੁਲਮ ਦਾ ਪਰਚਾ ਦਿੱਤਾ ਨੇ ਕਰੋੜ ਦਾ।
ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ?
ਜੀ।
ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ। ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੋਲ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ, ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦਰਜ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲੇ, ਮੈਂ ਤੁਹਾਨੂੰ ਪਤਾ।
ਕੋਰਟ ਚ ਪੇਸ਼। ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਵੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਜਿਹੜੇ ਹੋਰ
ਜੁਰਮ ਜ਼ਮਾਨਤ ਜੋ ਸੀ, ਬਾਅਦ ਜ਼ਮਾਨਤ ਰਿਹਾ ਕਰਤਾ ਮੈਂ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ ਹੈ?
ਇੱਕ ਕੁੱਕੜ ਆ ਵੀ ਜੀ, ਫਿਰ ਕੁੱਕੜਾ ਵੀ ਇੱਕ ਕੁੱਕੜ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ, ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ ਕੋਰਟ ਕੋਲ ਤਲਬ ਕਰਦੇ ਹਾਂ।
ਅੱਛਾ।
ਤਲਬ ਦਾ ਵੀ ਪੇਸ਼ ਕਰਨਾ ਹੁੰਦਾ ਹੈ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੇ ਕੁੱਕੜ ਦੀ ਲੜਾਈ ਕਰਾਈ ਜੀ, ਇੱਥੇ ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ, ਟਰਾਫੀਆਂ ਦੇ ਵਿੱਚ ਇਨਾਮ ਦੇਣੇ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤ ਜਾ, ਉਹਨੂੰ ਟਰੋਫੀ ਦੇਣੀ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚੈੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰਾਫੀ ਦੇਣੀਆਂ ਸੀ।
ਤੇ ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੌਸ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ ਇੱਕ ਗਰੁੱਪ ਨਾਲ ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ।
ਹਾਂ,
ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮਿਆਣਾ ਕਰਾਇਆ ਗਿਆ।
ਓਕੇ। ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦਾ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ,
ਉਹਦੇ ਵਿੱਚ ਆਇਆ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।
Thank you.